ਸਤਿ ਸ਼੍ਰੀ ਅਕਾਲ ਦੋਸਤੋ, 12 ਅਪ੍ਰੈਲ 2025, ਦਿਨ ਸ਼ਨੀਵਾਰ, ਤੇ ਅੱਜ ਨਿਕਲਣ ਲੱਗੇ ਆ ਇੱਕ ਨਵੇਂ ਸਫ਼ਰ ਤੇ। ਬੰਗਾ ਸਾਹਿਬ, ਮੇਰੇ ਪਿਛਲੇ ਬਲੌਗਾਂ ਦੇਖਿਆ, ਚੀਫ ਇੰਜੀਨੀਅਰ ਬਿਜਲੀ ਬੋਰਡ ਦੇ ਗੁਰਚੈਨ ਸਿੰਘ ਬੰਗਾ ਜੀ ਤੇ ਉਹਨਾਂ ਦੇ ਦੋਸਤ ਹਾਂਡਾ ਜੀ ਆ, ਤੇ ਮੈਨੂੰ ਇੱਥੋਂ ਉਹਨਾਂ ਨੇ ਪਿਕ ਕਰ ਲੈਣਾ ਤੇ ਚੱਲਦੇ ਆ ਅੱਜ ਫਿਰ ਨਵੇਂ ਸਫ਼ਰ ਤੇ। ਆ ਜਾਓ। ਲੋ ਜੀ ਦੋਸਤੋ, 1:30 ਵਜੇ ਦਾ ਸਮਾਂ ਹੋ ਗਿਆ ਤੇ ਅਸੀਂ ਪਹੁੰਚ ਗਏ ਸੈਲਾ ਖੁਰਦ। ਜੋਗਿੰਦਰਪਾਲ ਹਾਂਡਾ ਜੀ, ਇਹ ਵੀ ਸੀਨੀਅਰ ਆਫੀਸਰ ਰਿਟਾਇਰ ਹੋਏ ਬਿਜਲੀ ਬੋਰਡ ਤੋਂ। ਸੈਲਾ ਖੁਰਦ ਵਿਖੇ ਇਹਨਾਂ ਦਾ ਇਹ ਫਾਰਮ ਹੈ ਤੇ farmhouse ਤੇ ਆਪਾਂ ਆਏ ਹਾਂ ਅੱਜ ਬੰਗਾ ਸਾਹਿਬ ਦੀ ਅਗਵਾਈ 'ਚ। ਸੋ ਰੰਗ ਮੇਲੇ ਹੁਣ ਆ ਦੇਖੋ, ਅੱਜ ਪੂਰੀ ਸ਼ਹੀਦਾਂ ਨੂੰ ਸਮਰਪਿਤ ਕਲਰ ਦੀ ਪੱਗ ਬੰਗਾ ਸਾਹਿਬ ਨੇ ਬੰਨ੍ਹੀ ਹੋਈ ਹੈ। ਤੇ ਸੋ ਜੋਗਿੰਦਰਪਾਲ ਹਾਂਡਾ ਜੀ ਦੇ farmhouse ਤੇ, 30 ਏਕੜ ਦਾ farmhouse ਹੈ ਇਹਨਾਂ ਦਾ, ਸਾਰਾ ਹੀ ਪਾਪੂਲਰ ਸਫੈਦਾ ਲੱਗਿਆ ਹੋਇਆ ਤੇ ਪੂਰੀ ਲੌਕ ਟਾਇਲ ਲਵਾ ਕੇ ਪਗਡੰਡੀ ਬਣਾਈ ਹੋਈ ਹੈ। ਸੋ ਰੰਗ ਮੇਲਾ ਮਾਣਦੇ ਹਾਂ ਅੱਜ।
ਇਹ ਮੈਂ ਤੁਹਾਨੂੰ ਘੱਟ ਕੇ ਛੋਟਾ ਕੀਤਾ, ਆਪਾਂ ਨੇ ਚੱਲੀ ਜਾਂਦਾ ਭੈਣ ਦਾ ਯਾਰ 24 ਘੰਟੇ ਬਿਜਲੀ ਫ੍ਰੀ ਹੈ ਇੱਥੇ। ਇਹ 24 ਆਵਰ ਵਾਲੀ ਲਾਈਨ ਹੈ, ਕੰਢੀ ਵਾਲੀ, ਉਹ ਹੀ ਸਾਰੀ ਬੋਲਤਾ।
ਲਓ ਜੀ, ਆ ਕੋਠਾ ਬੜਾ ਵਧੀਆ ਪਾਇਆ ਹੋਇਆ ਇਹਨਾਂ ਨੇ। ਚੱਲਦੇ ਹਾਂ ਆਪਾਂ ਉੱਪਰ। ਲਓ ਜੀ, ਸੈਲਾ ਖੁਰਦ ਵਿਖੇ ਹਾਂਡਾ ਸਾਹਿਬ ਦੇ farmhouse ਤੇ ਆਪਾਂ। ਭਾਜੀ, ਸਤਿ ਸ਼੍ਰੀ ਅਕਾਲ ਜੀ। 30 ਏਕੜ ਫੈਲਿਆ ਹੋਇਆ farmhouse ਹੈ। ਸੋ ਬੰਗਾ ਸਾਹਿਬ ਦੇ ਉਪਰਾਲੇ ਸਦਕਾ ਅੱਜ ਆਨੰਦ ਮੰਗਲ ਆਪਾਂ ਦੁਪਹਿਰ ਸੈਲਾ ਖੁਰਦ ਵਿਖੇ ਕਰ ਰਹੇ ਹਾਂ ਇੰਜੋਏ।
ਸੱਜਣਾਂ ਦੀ ਦੁਪਹਿਰ ਇੰਜੋਏ ਕਰਾਂਗੇ।
<laughs>
ਸੱਜਣਾ ਵੇ ਸੱਜਣਾ, ਕਿੰਨੀ ਚੰਗੀ ਲੱਗਦੀ ਦੁਪਹਿਰ।
ਆਹ ਦੇਖੋ, ਇਹ ਸਾਡੇ ਹੋਸਟ ਹਾਂਡਾ ਸਾਹਿਬ। ਸੋ ਇਹਨਾਂ ਦੀ ਮੇਜ਼ਬਾਨੀ ਦਾ ਆਨੰਦ ਲੱਗਿਆ ਮਾਣਨ ਅਸੀਂ ਹੁਣ। ਲਓ ਜੀ ਦੋਸਤੋ, ਹੁਣ ਅਸੀਂ ਜੋਗਿੰਦਰਪਾਲ ਭਾਜੀ ਦੇ, ਹਾਂਡਾ ਸਾਹਿਬ ਦੇ ਫਾਰਮ ਤੇ ਬੈਠੇ ਆ ਤੇ ਬੰਗਾ ਸਾਹਿਬ ਜੀ ਦੇ ਉਪਰਾਲੇ ਸਦਕਾ, ਤੇ ਇਹਨਾਂ ਦੇ ਕਜ਼ਨ ਬ੍ਰਦਰ ਹੈ। ਤੇ ਹੁਣ ਅਗਲੀ ਵਿਚਾਰਾਂ ਦੀ ਸਾਂਝ ਹਾਂਡਾ ਸਾਹਿਬ ਜ਼ਰੂਰ ਕਰੋਗੇ, ਮਿੱਤਰ ਮਿਲਣੀ ਹੈ ਤੇ ਆਨੰਦ ਮੰਗਲ ਮਾਹੌਲ ਹੈ। ਓਵਰ ਟੂ ਹਾਂਡਾ ਜੀ।
ਮੌਸਮ ਵੀ ਬਹੁਤ ਅੱਛਾ ਹੈ।
ਮੌਸਮ ਵੀ ਬਿਲਕੁਲ ਅੱਛਾ ਤੇ ਸਾਂਝਾਂ ਸਾਡੀਆਂ ਬੜੀਆਂ ਪੁਰਾਣੀਆਂ ਨਿਕਲੀਆਂ। ਦੇਖੋ, ਹਾਂਡਾ ਜੀ ਨੂੰ ਫਸਟ ਟਾਈਮ ਮਿਲੇ ਆ ਤੇ ਜਿਹਦਾ ਹਾਂਡਾ ਜੀ ਨਾਂ ਲੈਂਦੇ ਰਹੇ, ਉਹ ਨੈਚੁਰਲੀ ਅੱਗੇ ਮੈਂ। ਸੋ ਓਵਰ ਟੂ ਹਾਂਡਾ ਜੀ ਹੁਣ।
ਜੰਗਲਾਂ 'ਚ ਮੰਗਲ ਲਾਤਾ ਅੱਜ ਮਾਸਟਰ ਜੀ ਨੇ। ਹੀਰਾ ਸਾਹਿਬ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਆ।
ਨਹੀਂ, ਇਹਨਾਂ ਦਾ ਸਿਰਫ ਨਾਂ ਹੀਰਾ ਨਹੀਂ ਹੈ।
ਇਹ ਵਾਕਿਆ
ਇਹ ਇਟਸੈਲਫ ਹੀਰੇ ਹੈਗੇ ਆ। ਇਹ ਤਾਂ ਬਹੁਤ ਹੀ ਸਾਡੇ ਫੈਮਿਲੀ ਦੇ
ਮਾਸਟਰ ਜੀ ਵੀ ਆ, ਹੀਰਾ ਸਾਹਿਬ ਵੀ ਆ।
ਹਰਮਨ ਪਿਆਰੇ, ਹਰਮਨ ਪਿਆਰੇ।
ਆਪ ਵੀ ਹੀਰਾ ਸਾਹਿਬ ਹੀ ਆ।
ਚਲੋ, ਬਹੁਤ ਅੱਛਾ ਲੱਗਾ। ਮੈਂ ਤਾਂ ਕਹਿੰਦਾ ਇੱਦਾਂ ਹੀ ਸਬੱਬੀ ਮੇਲੇ ਹੁੰਦੇ ਰਹਿਣ।
ਯੈਸ।
ਤੇ ਅਗਲਾ ਟੂਰ ਅਸੀਂ ਸਾਰੇ ਹੋਰ ਪੰਜ ਸੱਤ ਜਣੇ ਮਿਲ ਕੇ ਮਤਲਬ ਕਿਤੇ ਗਲੇਸ਼ੀਅਰ ਵੱਲ ਨੂੰ ਚੱਲੀਏ ਜਾਂ ਫਿਰ ਸ਼੍ਰੀਨਗਰ ਵੱਲ ਨੂੰ ਚੱਲੀਏ।
ਪਹਾੜਾਂ 'ਚ ਸਿੰਗਾਪੁਰ ਚੱਲਦੇ ਆ।
ਸਿੰਗਾਪੁਰ ਦੇ ਲਾਗੇ ਸ਼ਾਗੇ ਚੱਲ ਚੱਲੀਏ।
ਸਿੰਗਾਪੁਰ ਮਲਾਇਆ।
ਆਹੋ ਆਹੋ, ਨਾਲ ਨਾਲ, ਠੀਕ ਆ। ਤੇ ਜਿਹੜੇ ਦੋ ਚਾਰ ਸਾਥੀ ਹੋਰ ਰਹਿ ਗਏ ਆ, ਉਹਨਾਂ ਨੂੰ ਵੀ ਸੱਦਾ ਦਈਏ।
ਉਤਸ਼ਾਹਿਤ ਕਰਦੇ ਆ।
ਲੁਤਫ ਲਵਾਂਗੇ ਜ਼ਿੰਦਗੀ ਦਾ ਲੁਤਫ। ਬੰਗਾ ਸਾਹਿਬ ਹੁਣ ਉਰਦੂ ਪੜ੍ਹਦੇ ਆ, ਉਰਦੂ ਦੇ ਸਟੂਡੈਂਟ ਹੈ।
ਖਾਓ ਪੀਓ, ਐਸ਼ ਕਰੋ ਮਿੱਤਰੋ।
ਮੈਂ ਤਾਂ
ਦਿਲ ਪਰ ਕਿਸੇ ਦਾ ਦਿਖਾਇਓ ਨਾ।
ਨਹੀਂ ਚੱਲ, ਦਿਲ ਦੀ ਗੱਲ ਨਹੀਂ ਕਰਨੀ, ਦਿਲ ਦੁਖਦਾ ਦੁਖੀ ਵੀ ਜਾਵੇ। ਦਿਲਾਂ ਤੋਂ ਕੀ ਲੈਣਾ ਹੁਣ, ਦਿਲਾਂ ਤੋਂ ਨਿਕਲ ਗਏ ਆਪਾਂ।
ਮੈਂ ਤਾਂ ਪਹਿਲਾਂ ਤੋਂ ਹੀ ਸਟੂਡੈਂਟ ਹੈ ਤੇ ਹੁਣ ਵੀ ਸਟੂਡੈਂਟ ਹੈ।
Good good.
ਮੈਂ ਮਤਲਬ ਆਪਣਾ ਸੈਕਟਰ ਕਿੱਥੇ ਆਪਣਾ ਉਹ 6 ਫੇਜ਼, 6
ਟੀਚਰ ਮਿਲਦਾ ਨਹੀਂ ਕੰਮ।
ਮੋਹਾਲੀ।
ਫੇਜ਼ ਮੈਂ ਜਾਂਦਾ ਕਾਲਜ, ਸਰਕਾਰੀ ਕਾਲਜ।
ਉਰਦੂ ਸਿੱਖਣ।
ਸਰਕਾਰੀ ਕਾਲਜ ਮੋਹਾਲੀ।
ਉਸਤਾਦ ਹੈ ਨਾ ਮਲੇਰਕੋਟਲੇ ਤੋਂ।
ਛੇ ਫੇਜ਼। ਸਾਡੇ ਉਸਤਾਦ ਜੀ ਸਾਡੇ ਮਲੇਰਕੋਟਲਾ ਤੋਂ ਹੈ।
ਉਹ ਬੰਗੇ ਸਾਹਿਬ, ਉੱਥੇ ਉਹ ਬੁਲਟ ਵਾਲੀ ਮੈਡਮ ਵੀ ਕਹਿੰਦੇ।
ਬੁਲਟ ਵਾਲੀ ਮੈਡਮ ਵੀ ਹੈਗੀ ਆ।
ਉਧਰ ਉਧਰ ਕਰਕੇ ਦੱਸ, ਚੰਗੀ ਤਰ੍ਹਾਂ ਦੱਸ, ਖੁੱਲ੍ਹ ਕੇ ਬੋਲ। ਹਾਂ।
ਨਹੀਂ, ਉਹ ਮੇਰੀ ਕਲਾਸ ਫੈਲੋ ਹੈ ਉਹ।
ਲਓ ਜੀ ਦੋਸਤੋ, ਸੈਲਾ ਖੁਰਦ ਅਸੀਂ ਜੋਗਿੰਦਰਪਾਲ ਸਿੰਘ ਹਾਂਡਾ ਜੀ ਦੇ ਫਾਰਮ ਤੋਂ ਹੁਣ ਵਾਪਸੀ ਪਾਤੀ।
ਯੈਸ।
ਰੋਪੜ ਵੱਲ ਨੂੰ ਵਧ ਰਹੇ ਹਾਂ ਤੇ ਪੂਰਾ ਆਨੰਦ ਮੰਗਲ ਮਾਹੌਲ ਹੈ ਤੇ ਮੌਸਮ ਵੀ ਬਹੁਤ ਵਧੀਆ ਹੋ ਗਿਆ। ਠੰਡੀ ਠਾਰ ਹਵਾ ਚੱਲ ਰਹੀ ਹੈ, ਬੱਦਲਵਾਈ ਹੋ ਗਈ ਤੇ ਆ ਆਪਾਂ ਉਤਰ ਰਹੇ ਹਾਂ ਹੁਣ।
ਨਹੀਂ, ਮੌਸਮ ਖੁਸ਼ਨੁਮਾ ਹੋ ਗਿਆ।
ਖੁਸ਼ਨੁਮਾ, ਬਿਲਕੁਲ। ਤੇ ਆਹ ਦੇਖੋ, ਇੰਸਪੈਕਸ਼ਨ ਕਰਦੇ ਹੋਏ ਹਾਂਡਾ ਸਾਹਿਬ ਇਹਨਾਂ ਦੇ ਕਜ਼ਨ ਬ੍ਰਦਰਾਂ ਨਾਲ। ਤੇ ਘੈਂਟ ਗੱਲਬਾਤ ਹੈ ਵੀ I am Lucky ਕਿ ਮੇਰੇ ਇੱਦਾਂ ਦੇ ਦੋਸਤ ਹੈਗੇ 8-10 ਫਾਰਮਾਂ ਵਾਲੇ ਕਹਿ ਲਓ, ਜਿੱਥੇ ਮੈਂ ਜਾ ਕੇ ਜਦੋਂ ਦਿਲ ਕਰੇ ਇੰਜੋਏ ਕਰ ਸਕਦਾ। ਸੋ ਆਪਾਂ ਕੁਦਰਤ ਤੇ ਆਪਾਂ ਭੂਗੋਲਿਕ ਖਿੱਤੇ ਤੇ ਆਪਾਂ ਮੇਰ ਨਹੀਂ ਕਰਦੇ, ਵੀ ਮੇਰ ਕਰਨੀ ਜਿਹਨੂੰ ਕਹਿੰਦੇ ਹੁੰਦੇ ਆ, ਆਪਾਂ ਇੰਜੋਏ ਕਰਦੇ ਹਾਂ। ਠੀਕ ਹੈ ਬੰਗਾ ਸਾਹਿਬ? ਲਓ ਜੀ, ਵਾਪਸੀ ਪਾਤੀ ਅਸੀਂ ਹੁਣ। ਬੰਗਾ ਸਾਹਿਬ ਹੋਣਾਂ ਨੇ ਖਰੜ ਪਹੁੰਚਣਾ ਸੰਨੀ ਇਨਕਲੇਵ ਤੇ ਮੈਂ ਰੋਪੜ। ਸੈਲਾ ਖੁਰਦ ਤੋਂ ਆਪਾਂ ਵਾਪਸੀ ਪਾਤੀ। XUV 700 ਖੜ੍ਹੀ ਹੈ ਇਹ ਜੋਗਿੰਦਰਪਾਲ ਜੀ ਦੀ, PB 65 BD 9693 Handa ਸਾਹਿਬ ਦੀ, ਤੇ ਇਹਦਾ ਸਫ਼ਰ ਕਰ ਰਹੇ ਹਾਂ ਅਸੀਂ। ਤੇ ਆਹ ਜਗਾੜੀ ਮੋਟਰਸਾਈਕਲ ਆ ਰਿਹਾ ਦੇਖੋ ਪਿੱਛੇ, ਰੇਹੜੀ ਪਾਈ।
ਇਹ ਫਸਲ ਮੈਂ ਜ਼ਰੂਰ ਦੇਖਣੀ ਚਾਹੂੰਗਾ। ਜੱਟਾ ਆਈ ਵਿਸਾਖੀ ਹੈ ਨਾ, ਅਸੀਂ ਹੁਣ ਕਰਨੀ ਨਹੀਂ ਰਾਖੀ ਹੈ ਨਾ, ਹੁਣ ਤਾਂ ਅਸੀਂ ਫਸਲ ਕੱਟਣੀ ਹੈ।
ਬਿਲਕੁਲ ਬਿਲਕੁਲ।
ਹੈ ਨਾ, ਅਸੀਂ ਰਾਖੀ ਕਰਦੇ ਆਏ ਹਾਂ ਤੇ ਦੇਖੋ ਕਿੰਨੀ ਵਧੀਆ ਫਸਲ ਹੈ ਔਰ ਇਸ ਵਾਰੀ ਯੀਲਡ ਬਹੁਤ ਅੱਛੀ ਹੋਏਗੀ।
ਬਿਲਕੁਲ ਬਿਲਕੁਲ। ਤੇ ਥੈਂਕਫੁਲ ਹੈ ਭਾਜੀ ਦੇ। ਭਾਜੀ, ਨਾਂ ਤੁਹਾਡਾ?
ਮੇਰਾ ਨਾਂ ਹਰਮੇਸ਼।
ਹਰਮੇਸ਼ ਜੀ ਕਜ਼ਨ ਹੈ ਤੇ ਬੜੇ ਪਿਆਰ ਨਾਲ ਇਹਨਾਂ ਸਾਨੂੰ ਅਟੈਂਡ ਕਰਿਆ। ਇਹਨਾਂ ਦੇ ਹਾਂਡਾ ਸਾਹਿਬ ਦੇ ਕਜ਼ਨ ਬ੍ਰਦਰ ਹੈ। ਇਹਨਾਂ ਦੇ ਫਾਰਮ ਤੋਂ ਹੁਣ ਅਸੀਂ ਵਾਪਸੀ ਚਾਲੇ ਪਾਉਣ ਲੱਗੇ ਹਾਂ। ਚੱਲੀਏ ਸਰ? ਆਨੰਦ ਆ ਗਿਆ, ਆਨੰਦ।